ਸਾਨੂੰ ਤਾਂ ਹੁਣ ਇਹੀ ਹੈ ਜੀ, ਚਲੋ ਅਸੀਂ ਕਰਜ਼ਾ ਚੱਕ ਕੇ ਬਹੂ ਬਾਹਰ ਭੇਜੀ ਸੀਗੀ, ਠੀਕ ਹੈ ਜੀ, ਕੁਛ ਪੈਸੇ ਸਾਨੂੰ ਸਾਡੇ ਬ੍ਰਦਰ ਨੇ ਵੀ ਇਨਵੈਸਟ ਕੀਤੇ ਹੋਏ ਸੀਗੇ। ਸਾਨੂੰ ਤਾਂ ਇਹੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਸਰਕਾਰ ਨੂੰ, ਅਸੀਂ ਇਹੀ ਅਪੀਲ ਕਰਦੇ ਹਾਂ। ਸਾਡੇ ਨਾਲ ਫਿਰ ਉਹਨੇ ਹੌਲੀ ਹੌਲੀ ਗੱਲ ਕਰਨੀ ਘਟਾ ਦਿੱਤੀ ਸਾਰੀ। ਕੁੜੀ ਦੇ ਮਾਂ ਪਿਓ ਨਾਲ ਵੀ ਗੱਲਬਾਤ ਕੀਤੀ ਇਸੇ ਮਸਲੇ ਪਿੱਛੇ ਵੀ ਕੀ ਚੱਕਰ ਕੀ ਆ, ਉਹ ਸਾਨੂੰ ਕੋਈ ਰਾਹ ਨਹੀਂ ਦੇ ਰਹੇ। ਉਹਨਾਂ ਨੂੰ ਬਸ ਇਹੀ ਟੈਨਸ਼ਨ ਰਹਿੰਦੀ ਸੀ ਵੀ ਉਹਨਾਂ ਨੇ ਵੀ ਮੇਰੀ ਵੀ ਨਹੀਂ ਮੰਨੀ, ਮੇਰੇ ਡੈਡੀ ਦੀ। ਉਹਨਾਂ ਨੇ ਵੀ ਬਹੁਤ ਉਹਨਾਂ ਨੂੰ ਹੱਥ ਜੋੜੇ, ਕੁੜੀ ਦੇ ਫਾਦਰ ਨੂੰ, ਕੁੜੀ ਦੇ ਚਾਚੇ ਨੂੰ, ਵੀ ਤੁਸੀਂ ਇੱਦਾਂ ਨਾ ਕਰੋ।
ਉਹਨਾਂ ਨਾਲ ਗੱਲਬਾਤ ਵੀ ਕੀਤੀ ਕਿ ਚਲੋ ਸਾਡੇ ਨਾਲ ਗੱਲਬਾਤ ਕਰੋ, ਕਰਾਓ ਕੁੜੀ ਦੀ। ਉਹਨਾਂ ਦੀ ਵੀ ਨਹੀਂ ਸੁਣੀ ਹੈਗੀ। ਉਹਨਾਂ ਦੀ ਟੈਨਸ਼ਨ ਕਰਕੇ ਤਾਂ ਉਹਨਾਂ ਨੇ ਉਹ ਕਰ ਲਿਆ, ਖੁਦਕੁਸ਼ੀ ਕੀਤੀ ਆ।
ਪੋਤੇ ਨੂੰ canada ਭੇਜਣ ਦੇ ਸੁਨਹਿਰੀ ਸੁਪਨਿਆਂ ਸਣੇ ਜਦੋਂ 30 ਲੱਖ ਡੁੱਬਦਾ ਦਿਖਿਆ ਤਾਂ ਇਸ ਬਜ਼ੁਰਗ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਖੁਦਕੁਸ਼ੀ ਕਰ ਲਈ। 30 ਲੱਖ ਰੁਪਏ ਲਾ ਕੇ ਨੂੰਹ canada ਭੇਜੀ ਸੀ, ਪਰ ਜਦੋਂ ਪੋਤੇ ਨੂੰ ਵਿਦੇਸ਼ ਨਾ ਲੈ ਕੇ ਗਈ ਤਾਂ ਦੁਖੀ ਦਾਦੇ ਨੇ ਖੁਦਕੁਸ਼ੀ ਕਰ ਲਈ। ਪਿੰਡ ਮੰਡੋਰ ਦਾ ਇਹ ਮਾਮਲਾ ਹੈ। ਸੁੱਚਾ ਸਿੰਘ 72 ਸਾਲ ਦੇ ਸਨ। ਅਜੇ ਕੁਝ ਮਹੀਨੇ ਪਹਿਲਾਂ ਹੀ ਪੁੱਤ ਦੀ ਮੌਤ ਹੋਈ ਸੀ। ਆਸ ਸੀ ਕਿ ਪੋਤੇ ਨੂੰ ਵਿਦੇਸ਼ ਭੇਜ ਕੇ ਆਪਣੀ ਜ਼ਿੰਮੇਵਾਰੀ ਨਿਭਾ ਦੇਣਗੇ, ਪਰ ਕੀ ਪਤਾ ਸੀ ਕਿ 30 ਲੱਖ ਰੁਪਏ ਲਾ ਕੇ ਵਿਦੇਸ਼ ਭੇਜੀ ਨੂੰਹ ਧੋਖਾ ਦੇ ਦੇਵੇਗੀ। ਮ੍ਰਿਤਕ ਸੁੱਚਾ ਸਿੰਘ ਦੇ ਲੜਕੇ ਦਵਿੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਥਾਣਾ Sarhind ਵਿੱਚ ਮਾਮਲਾ ਦਰਜ ਕਰਵਾਇਆ ਗਿਆ ਹੈ। ਕੁੜੀ ਅਤੇ ਉਸ ਦੇ ਪਰਿਵਾਰ ਖਿਲਾਫ FIR ਦਰਜ ਕਰਵਾਈ ਗਈ ਹੈ।
ਉਹਨਾਂ ਨੂੰ ਬਸ ਇਹੀ ਟੈਨਸ਼ਨ ਰਹਿੰਦੀ ਸੀ ਵੀ ਉਹਨਾਂ ਨੇ ਵੀ ਮੇਰੀ ਵੀ ਨਹੀਂ ਮੰਨੀ, ਮੇਰੇ ਡੈਡੀ ਦੀ। ਉਹਨਾਂ ਨੇ ਵੀ ਬਹੁਤ ਉਹਨਾਂ ਨੂੰ ਹੱਥ ਜੋੜੇ, ਕੁੜੀ ਦੇ ਫਾਦਰ ਨੂੰ, ਕੁੜੀ ਦੇ ਚਾਚੇ ਨੂੰ, ਵੀ ਤੁਸੀਂ ਇੱਦਾਂ ਨਾ ਕਰੋ, ਸਾਡੇ ਨਾਲ ਧੋਖਾ ਵੀ ਦੇਖੋ ਇੱਦਾਂ ਚੰਗਾ ਨਹੀਂ ਹੁੰਦਾ ਗਾ। ਵੀ ਮੇਰਾ ਤਾਂ ਸਾਲ ਪਹਿਲਾਂ ਬੇਟਾ ਵੀ ਮਰ ਲਿਆ, ਆਹ ਕੁਛ ਮਹੀਨੇ ਪਹਿਲਾਂ ਮਰਿਆ ਸੀਗਾ, ਉਸ ਟਾਈਮ ਡੈਥ ਹੋਈ ਸੀ ਬ੍ਰਦਰ ਦੀ।
ਕੀ ਜਿਹਦੇ ਨਾਲ ਮੈਰਿਜ ਹੋਈ ਸੀ ਲੜਕੇ ਦਾ ਕੀ ਨਾਂ ਸੀ?
ਉਹਦਾ ਨਾਮ ਜਸ਼ਨਪ੍ਰੀਤ ਸਿੰਘ।
ਉਹਦੇ ਪਿਤਾ ਜੀ?
ਹਰਦੀਪ ਸਿੰਘ ਸੋਹੀ।
ਉਹ ਹੈ ਨਹੀਂ?
ਨਹੀਂ, ਉਹ ਐਕਸਪਾਇਰ ਹੋ ਗਏ ਸੀਗੇ 6 ਕੁ ਮਹੀਨੇ ਪਹਿਲਾਂ, 7 ਮਹੀਨੇ ਪਹਿਲਾਂ। ਉਹ ਸਾਡੇ ਕੋਲ ਚਲੋ ਇੱਕਣਾ ਕਰਕੇ ਰਿਸ਼ਤਾ ਆ ਗਿਆ ਸੀਗਾ ਵੀ ਚਲੋ ਘਰ ਦਾ ਮਾਹੌਲ ਚੇਂਜ ਹੋ ਜਾਊਗਾ, ਬੱਚਿਆਂ ਦਾ ਵੀ ਦਿਲ ਲੱਗ ਜਾਊਗਾ, ਵੀ ਚਲੋ ਅਸੀਂ ਤਾਂ ਇਸ ਮਸਲੇ ਪਿੱਛੇ ਹਾਮੀ ਭਰ ਬੈਠੇ ਸੀਗੇ। ਅਸੀਂ ਕੋਈ ਉਹਨਾਂ ਪਿੱਛੇ ਕੋਈ ਪੁੱਛ ਗਿੱਛ ਵੀ ਨਹੀਂ ਕਰੀ ਵੀ ਚਲੋ ਕੋਈ ਗੱਲ ਨਹੀਂ।
ਕੀ ਜਿਨ੍ਹਾਂ ਖਿਲਾਫ ਮਾਮਲਾ ਦਰਜ ਕਿਸੇ ਪੁਲਿਸ ਨੇ ਕੀਤਾ, ਪੁਲਿਸ ਨੇ ਕਿਸੇ ਨੇ ਕਾਰਵਾਈ ਕੀਤੀ ਹੈ?
ਹਾਂਜੀ, ਉਹਨਾਂ ਦੇ 6 ਦੇ ਖਿਲਾਫ ਹੈ ਜੀ। ਹੁਣ ਕੁੜੀ ਦੇ ਫਾਦਰ ਸਾਹਿਬ ਚੱਕੇ ਹੋਏ ਨੇ Sarhind ਥਾਣੇ ਦੇ ਵਿੱਚ ਉਹ, ਅਤੇ ਬਾਕੀ ਉਹਨਾਂ ਨੂੰ ਚੱਕਣ ਜਾਣਾ ਅਜੇ। ਸਾਨੂੰ ਤਾਂ ਹੁਣ ਇਹੀ ਹੈ ਜੀ, ਚਲੋ ਅਸੀਂ ਕਰਜ਼ਾ ਚੱਕ ਕੇ ਬਹੂ ਬਾਹਰ ਭੇਜੀ ਸੀਗੀ, ਠੀਕ ਹੈ ਜੀ, ਕੁਛ ਪੈਸੇ ਸਾਨੂੰ ਸਾਡੇ ਬ੍ਰਦਰ ਨੇ ਵੀ ਇਨਵੈਸਟ ਕੀਤੇ ਹੋਏ ਸੀਗੇ। ਸਾਨੂੰ ਤਾਂ ਇਹੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਸਰਕਾਰ ਨੂੰ, ਅਸੀਂ ਇਹੀ ਅਪੀਲ ਕਰਦੇ ਹਾਂ।
ਤੇ ਵੀਰ ਜੀ ਦੀ ਅਸੀਂ ਮੈਰਿਜ ਕਰ, ਮਤਲਬ ਰਿਸ਼ਤਾ ਵਗੈਰਾ ਆਇਆ ਸਾਡੇ ਕੋਲ। ਰਿਸ਼ਤਾ ਆਉਣ ਤੋਂ ਬਾਅਦ ਚਲੋ ਅਸੀਂ ਮੈਰਿਜ ਵਗੈਰਾ ਉਹ ਕਰੀ। ਸਾਨੂੰ ਚਲੋ ਉਹਨਾਂ ਨੇ ਇਹ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਸਾਰਾ ਕੁਝ ਕਰਾਂਗੇ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਸੀ ਕਿ ਸਾਡੇ ਫਾਦਰ ਦੀ ਡੈਥ ਹੋ ਗਈ, ਸਾਡੇ ਸਿਰ 'ਤੇ ਕੋਈ ਇਹ ਉਹ ਨਹੀਂ ਹੈਗਾ। ਚਲੋ ਫਿਰ ਵੀ ਇਹਨਾਂ ਨੂੰ ਅਸੀਂ ਉਹ ਕਰਿਆ, ਕਰਜ਼ਾ ਵਗੈਰਾ ਚੱਕਿਆ, ਜੋ ਕੁਝ ਪੈਸੇ ਸੀਗੇ ਪਾਪਾ ਨੇ ਜੋੜੇ ਹੋਏ ਸੀ ਉਹ ਰੱਖੇ। ਉਸ ਤੋਂ ਬਾਅਦ ਕਰਕੇ ਚਲੋ ਉਹਨੂੰ ਕੁੜੀ ਨੂੰ ਬਾਹਰ ਭੇਜਤਾ। ਭੇਜਣ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਜਦੋਂ ਗੱਲਬਾਤ ਨਹੀਂ ਕੀਤੀ ਹੈਗੀ ਤਾਂ ਬਹੁਤ ਜ਼ਿਆਦਾ ਸਾਰੇ ਟੈਨਸ਼ਨ 'ਚ ਰਹਿਣ ਲੱਗ ਗਏ। ਵੀਰ ਜੀ ਵੀ ਬਹੁਤ ਜ਼ਿਆਦਾ ਉਹ ਕਰਨ ਲੱਗ ਗਏ ਕਿ ਇਹ ਤਾਂ ਸਾਡੇ ਨਾਲ ਜਮਾਂ ਹੀ ਨਹੀਂ ਗੱਲਬਾਤ ਕਰ ਰਹੇ। ਉਹਨਾਂ ਨਾਲ ਗੱਲਬਾਤ ਵੀ ਕੀਤੀ ਕਿ ਚਲੋ ਸਾਡੇ ਨਾਲ ਗੱਲਬਾਤ ਕਰੋ, ਕਰਾਓ ਕੁੜੀ ਦੀ, ਉਹ ਮੰਨੇ ਨਹੀਂ ਹੈਗੇ।
ਕਹਿੰਦੇ ਸਾਡੀ ਕੁੜੀ ਦਾ ਤਾਂ ਜੀਅ ਨਹੀਂ ਕਰਦਾ, ਬਸ ਉਹ ਇਹੀ ਕਹੀ ਜਾਂਦੇ ਸੀ ਹਰੇਕ ਨੂੰ। ਉਸ ਤੋਂ ਬਾਅਦ ਜਦੋਂ ਦਾਦਾ ਜੀ ਉਹਨਾਂ ਨੇ ਵੀ ਬਹੁਤ ਗੱਲਬਾਤ ਕੀਤੀ, ਦਾਦਾ ਜੀ ਨੇ ਕਿਹਾ ਕਿ ਹੈ ਨਾ ਇਹ ਪਹਿਲਾਂ ਹੀ ਵਿਚਾਰੇ ਉਹ ਨੇ, ਸਾਡੇ ਤਾਂ ਪਹਿਲਾਂ ਹੀ ਨਹੀਂ ਹੈਗਾ ਪੁੱਤ, ਇੰਨੇ ਮਹੀਨੇ ਹੋ ਗਏ ਕਿ ਡੈਥ ਹੋਈ ਨੂੰ। ਉਹਨਾਂ ਦੀ ਵੀ ਨਹੀਂ ਸੁਣੀ ਹੈਗੀ, ਉਹਨਾਂ ਦੀ ਟੈਨਸ਼ਨ ਕਰਕੇ ਤਾਂ ਉਹਨਾਂ ਨੇ ਉਹ ਕਰ ਲਿਆ, ਖੁਦਕੁਸ਼ੀ ਕੀਤੀ ਆ।
ਬੀਤੇ 26 ਮਾਰਚ ਨੂੰ ਸੁੱਚਾ ਸਿੰਘ ਘਰੋਂ ਚਲੇ ਗਏ ਸਨ, ਮੁੜ ਕੇ ਵਾਪਸ ਨਹੀਂ ਆਏ। ਉਹਨਾਂ ਦੀ ਲਾਸ਼ ਭਾਖੜਾ ਨਹਿਰ ਦੀ ਨਰਵਾਣਾ ਬ੍ਰਾਂਚ ਦੇ ਪਿੰਡ ਜੈਨਗਰ ਨੇੜਿਓਂ ਮਿਲੀ ਹੈ।
ਅਸੀਂ ਉੱਥੇ ਬਰਾਤ ਲੈ ਗਏ 20 ਬੰਦੇ ਅਤੇ 20 ਬੰਦੇ ਹੀ ਚੁੰਨੀ ਚੜ੍ਹਾ ਕਰਕੇ ਲੈ ਕੇ ਆਏ ਸੀਗੇ ਉਹਨਾਂ ਦਾ। ਅਤੇ ਜਦੋਂ 32-33 ਦਿਨ ਸਾਡੇ ਕੋਲ ਰਹੀ ਆ ਬਹੂ ਉਰੇ ਕੁੜੀ ਉਹ, ਅਤੇ ਉਸ ਤੋਂ ਬਾਅਦ ਅਸੀਂ ਉਹ canada ਨੂੰ ਜਹਾਜ਼ ਚੜ੍ਹਾਤੀ ਅਤੇ ਉੱਥੇ 2 ਕੁ ਮਹੀਨੇ ਫਿਰ ਸਾਡੇ ਉੱਥੇ ਰਹੀ ਆ। 2 ਕੁ ਮਹੀਨੇ ਸਾਡੇ ਨਾਲ ਵਧੀਆ ਗੱਲਬਾਤ ਕਰਦੀ ਰਹੀ ਆ। ਅਸੀਂ ਚਲੋ ਗੱਲ ਤਾਂ ਉਹ ਰੁੱਖੇਪਨ 'ਚ ਕਰਦੀ ਸੀਗੀ, ਫਿਰ ਵੀ ਅਸੀਂ ਉਹ ਚੱਲ ਸਾਨੂੰ ਐਂ ਤੀ ਵੀ ਚਲੋ ਬੱਚੇ ਦਾ ਮਾਇੰਡ ਹੁੰਦਾ ਕੁਛ ਇੱਦਾਂ ਦਾ ਹੀ, ਵੀ ਕੋਈ ਗੱਲ ਨਹੀਂ, ਕਈ ਵਾਰ ਨਹੀਂ ਵੀ ਦਿਲ ਲੱਗਦਾ ਹੈਗਾ ਬਾਹਰ ਗਏ ਦਾ। ਚਲੋ ਅਸੀਂ ਕੋਈ ਗੱਲ ਨਹੀਂ, ਅਸੀਂ ਇਹੀ ਗੱਲ ਸੋਚੀ ਗਏ ਵੀ ਚਲੋ ਬੱਚਾ ਤਾਂ ਕਰਕੇ ਨਹੀਂ ਗੱਲ ਸਹੀ ਤਰੀਕੇ ਨਾਲ ਕਰਦਾ ਹੈਗਾ। ਅਤੇ ਉਸ ਤੋਂ ਬਾਅਦ ਸਾਡੇ ਨਾਲ ਫਿਰ ਉਹਨੇ ਹੌਲੀ ਹੌਲੀ ਗੱਲ ਕਰਨੀ ਘਟਾ ਦਿੱਤੀ ਸਾਰੀ। ਚਲੋ ਸਾਡੇ ਭਾਬੀ ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ ਵੀ ਭਾਈ ਕੀ ਗੱਲ ਆ। ਫਿਰ ਕੁੜੀ ਦੇ ਮਾਂ ਪਿਓ ਨਾਲ ਵੀ ਗੱਲਬਾਤ ਕੀਤੀ ਇਸੇ ਮਸਲੇ ਪਿੱਛੇ ਵੀ ਕੀ ਚੱਕਰ ਕੀ ਆ, ਉਹ ਸਾਨੂੰ ਕੋਈ ਰਾਹ ਨਹੀਂ ਦੇ ਰਹੇ। ਫਿਰ ਅਸੀਂ ਉਹਨਾਂ ਨੂੰ ਇਹ ਵੀ ਗੱਲ ਕਹੀ, ਉਹ ਸਾਨੂੰ ਕੁੜੀ ਦਾ ਪਿਓ ਕਹਿ ਕਰੇ ਵੀ ਚਲੋ ਤੁਸੀਂ ਇੱਦਾਂ ਕਰੋ, ਆਪਣੇ ਬੱਚੇ ਦੀ ਤਿਆਰੀ ਕਰੋ, ਵੀ ਤੁਸੀਂ ਆਪਣੀਆਂ ਫੋਟੋਆਂ ਵਗੈਰਾ ਦਾ ਇੰਤਜ਼ਾਮ ਕਰੋ ਨਾ, ਉੱਥੇ ਫਾਈਲ ਦਾ ਉਹ ਕਰੋ ਤਿਆਰੀ। ਅਤੇ ਸਾਨੂੰ ਅਸੀਂ ਉਹਨਾਂ ਨੂੰ ਜਦੋਂ ਵੀ ਕਹਿੰਦੇ ਸੀਗੇ ਵੀ ਚਲੋ ਤੁਸੀਂ ਐਂ ਕਰੋ ਵੀ ਸਾਨੂੰ ਫੋਟੋਆਂ ਦੇਵੋ ਜੋ ਮੈਰਿਜ ਦੀਆਂ ਨੇ, ਵੀ ਅਸੀਂ ਉੱਥੇ ਲਾਉਣੀਆਂ ਨੇ। ਉੱਥੇ ਜਦੋਂ ਕੁੜੀ ਬਾਹਰ ਜਾਂਦਾ ਬੱਚਾ ਕੋਈ ਵੀ ਕਿਸੇ ਦਾ ਮੁੰਡਾ, ਅਤੇ ਉਹ ਤੁਹਾਨੂੰ ਪਤਾ ਉਹਦਾ ਰਿਕਾਰਡ ਚਾਹੀਦਾ ਹੁੰਦਾ, ਫੋਟੋਗ੍ਰਾਫੀ ਵਗੈਰਾ, ਰਿਕਾਰਡਿੰਗ ਵਗੈਰਾ, ਜੋ WhatsApp 'ਤੇ ਚੈਟ ਵਗੈਰਾ, ਉਹ ਫਿਰ ਸਾਡੇ ਕੋਲ ਹੈ ਨਹੀਂ ਸੀ। ਅਸੀਂ ਉਹਨਾਂ ਨੂੰ ਬਥੇਰਾ ਜ਼ੋਰ ਲਾਇਆ ਵੀ ਸਾਡੇ ਕੋਲ ਫੋਟੋਆਂ ਨਹੀਂ ਆ। ਫੋਟੋਆਂ ਵੀ ਸਾਨੂੰ ਇਹੀ ਕਹਿੰਦੇ ਰਹੇ ਵੀ ਸਾਡਾ ਲੈਪਟਾਪ ਖਰਾਬ ਹੋ ਗਿਆ। ਜਦੋਂ ਲੈਪਟਾਪ ਬਾਰੇ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ ਸਰਦਾਰ ਜੀ, ਵੀ ਲੈਪਟਾਪ ਜੇ ਖਰਾਬ ਹੋਇਆ ਤਾਂ ਕੋਈ ਗੱਲ ਨਹੀਂ, ਵੀ ਜਿੰਨੇ ਪੈਸੇ ਲੱਗਣਗੇ ਲਾ ਦਿਓ, ਵੀ ਮੈਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪੈਸੇ ਮੈਂ ਦੇ ਦੂੰਗਾ, ਠੀਕ ਆ, ਆਪਣੇ ਕੋਲ ਵੀ ਲੈਪਟਾਪ ਠੀਕ ਕਰਵਾ ਲਓ, ਵੀ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ ਦੋਨਾਂ ਧਿਰਾਂ ਦੀ ਦਾ ਆਪਣੀ ਦਾ।